ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਮੈਂ ਤੁਹਾਡਾ ਆਪਣਾ ਰਣਵੀਰ ਤੇ ਤੁਸੀਂ ਦੇਖ ਰਹੇ ਹੋ ਰਣਵੀਰ ਵਲੌਗ। ਤੇ ਅੱਜ ਦਾ ਵਲੌਗ ਬਹੁਤ ਜ਼ਿਆਦਾ ਖਾਸ ਹੋਣ ਵਾਲਾ ਹੈ। ਇਹ ਜਿਹੜਾ ਵਲੌਗ ਹੈਗਾ, ਇਹ ਚੱਲੇਗਾ ਇਟਲੀ ਤੋਂ, ਜਿਸ ਨੂੰ ਤੁਹਾਡੇ ਤੱਕ ਪਹੁੰਚਾਉਣ ਲਈ ਜਸਵਿੰਦਰ ਕੌਰ ਜੀ ਨੇ ਬਹੁਤ ਮਿਹਨਤ ਕੀਤੀ ਹੈ। ਇਸ ਵਲੌਗ ਵਿੱਚ ਤੁਹਾਨੂੰ ਅਸੀਂ ਦਿਖਾਵਾਂਗੇ ਸਿੱਖਾਂ ਦੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 400ਵੇਂ ਪ੍ਰਕਾਸ਼ ਪੁਰਬ ਦੇ ਅਵਸਰ ਤੇ ਇਟਲੀ ਦੇ ਰੋਮ ਸ਼ਹਿਰ ਵਿੱਚ ਬੜੀ ਧੂਮਧਾਮ ਨਾਲ ਸ਼ੋਭਾ ਯਾਤਰਾ ਨਿਕਾਲੀ ਗਈ, ਜੋ ਅਸੀਂ ਆਪਣੇ ਦਰਸ਼ਕਾਂ ਨਾਲ, ਮੈਂ ਆਪਣੇ ਵੀਵਰਾਂ ਨਾਲ ਰੂਬਰੂ ਕਰਾਵਾਂਗਾ। ਤੁਹਾਨੂੰ ਪਤਾ ਹੀ ਹੈ, ਗੁਰੂ ਤੇਗ ਬਹਾਦਰ ਜੀ ਨੂੰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ ਹੈ, ਕਿਉਂਕਿ ਉਹਨਾਂ ਨੇ ਧਰਮ ਦੀ ਖਾਤਰ ਆਪਣਾ ਸੀਸ ਦਾਨ ਕੀਤਾ ਗਿਆ ਸੀ। ਤੇ ਬਣੇ ਰਹੋ ਸਾਡੇ ਨਾਲ। ਹੁਣ ਅੱਗੇ ਦੀ ਜੋ ਵੀ ਰੂਪਰੇਖਾ ਹੈਗੀ ਹੈ, ਉਹ ਤੁਹਾਨੂੰ ਜਸਵਿੰਦਰ ਕੌਰ ਜੀ ਦੱਸਣਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ। ਤੇ ਅੱਜ ਸਾਡੇ ਇਟਲੀ ਵਿੱਚ ਰੋਮਾ ਸ਼ਹਿਰ 'ਚ ਨਗਰ ਕੀਰਤਨ ਨਿਕਲ ਰਿਹਾ ਆ। 400 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਗੁਰਪੁਰਬ ਮਨਾਇਆ ਜਾ ਰਿਹਾ। ਤੇ ਚਲੋ ਤੁਹਾਨੂੰ ਸਾਰਿਆਂ ਨੂੰ ਉੱਥੇ ਲੈ ਕੇ ਚੱਲ ਰਹੇ ਆ ਤੇ ਅੱਜ ਅਸੀਂ ਵੀ ਤਿਆਰ ਹੋ ਜਾ ਰਹੇ ਆ। ਸਤਿ ਸ਼੍ਰੀ ਅਕਾਲ ਸਾਰਿਆਂ।
ਅੱਜ ਇਟਲੀ ਰੋਮਾ ਸ਼ਹਿਰ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦੇ 400 ਸਾਲਾ ਗੁਰਪੁਰਬ ਮਨਾਇਆ ਜਾ ਰਿਹਾ ਤੇ ਦੇਖੋ ਸੰਗਤਾਂ ਕਿੰਨੀਆਂ ਹੁੰਮ ਹੁਮਾ ਕੇ ਪਹੁੰਚੀਆਂ ਨੇ ਇੱਥੇ ਤੇ ਦਰਸ਼ਨ ਕਰਨ ਲਈ, ਤੇ ਮੈਂ ਸਾਰਿਆਂ ਨੂੰ ਦਿਖਾਉਣ ਜਾ ਰਹੀ ਹਾਂ। ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਤੇਗ ਬਹਾਦਰ ਜੀ ਦਾ 400 ਸਾਲਾ ਗੁਰਪੁਰਬ ਮਨਾਇਆ ਜਾ ਰਿਹਾ ਔਰ ਇਹ ਇਟਲੀ ਸ਼ਹਿਰ ਦੇ ਵਿੱਚ ਰੋਮਾ ਸ਼ਹਿਰ ਪੈਂਦਾ, ਉੱਥੇ ਮਨਾਇਆ ਜਾ ਰਿਹਾ ਤੇ ਤਿਆਰੀ ਹੋ ਰਹੀ ਆ ਗੁਰੂ ਸਾਹਿਬ ਜੀ ਨੂੰ ਲਿਆਉਣ ਦੀ ਇੱਥੇ। ਤੇ ਹੌਲੀ ਹੌਲੀ ਸੰਗਤਾਂ ਵੀ ਇੱਥੇ ਪਹੁੰਚ ਰਹੀਆਂ ਹੁੰਮ ਹੁਮਾ ਕੇ ਤੇ ਆਪਣੇ ਕਲਚਰ ਨੂੰ ਮੇਨਟੇਨ ਕਰਦਿਆਂ ਹੋਇਆਂ ਸਾਰਿਆਂ ਨੇ ਸੂਟ, ਸਾਰਿਆਂ ਨੇ ਪੱਗਾਂ, ਦਸਤਾਰਾਂ ਸਜਾਈਆਂ ਹੋਈਆਂ ਨੇ ਇੱਥੇ ਤੇ ਸਾਰੇ ਹੁੰਮ ਹੁਮਾ ਕੇ ਇੱਥੇ ਇਕੱਠੇ ਹੋ ਰਹੇ ਨੇ ਤੇ ਫੁੱਲ ਤਿਆਰੀ ਚੱਲ ਰਹੀ ਹੈ। ਵੇਖੋ ਇੱਥੇ ਕੜਾ, ਦਸਤਾਰ ਤੇ ਗੁਰੂ ਸਾਹਿਬ ਜੀ ਦੀਆਂ ਅੱਜ ਸਾਖੀਆਂ ਤੇ ਸਾਰੀਆਂ ਦੁਕਾਨਾਂ ਵੀ ਸਜ ਰਹੀਆਂ ਨੇ। ਹੌਲੀ ਹੌਲੀ ਇੱਥੇ ਤਿਆਰੀ ਚੱਲ ਰਹੀ ਆ। ਮੈਨੂੰ ਬੜੀ ਖੁਸ਼ੀ ਹੋ ਰਹੀ ਆ ਕਿ ਮੈਂ ਅੱਜ ਇੱਥੇ ਪਹੁੰਚੀ ਆ ਤੇ ਮੈਂ ਤੁਹਾਨੂੰ ਇਹ ਸਭ ਦਿਖਾ ਰਹੀ ਆ। ਚਾਹ ਤੇ ਪਕੌੜਿਆਂ ਦਾ ਲੰਗਰ ਵੀ ਲੱਗਾ ਹੋਇਆ ਇੱਥੇ ਤਾਂ। ਕੇਲੇ, ਸਟ੍ਰਾਬੇਰੀ, ਛੋਟੇ ਛੋਟੇ ਬੱਚੇ ਵੀ ਸੱਜ ਕੇ ਆਏ ਨੇ ਗੁਰੂ ਸਾਹਿਬ ਲਈ। ਦੇਖੋ ਲੰਗਰ ਪ੍ਰਸ਼ਾਦੇ ਸਭ ਚੱਲ ਰਹੇ ਨੇ।
ਲੰਘ ਲੈਣ ਦੇ ਵੀਰ ਜੀ ਪਿੱਛੋਂ।
ਪਲੇਟ, ਹਾਂ ਭਾਜੀ, ਇੱਕ ਪਲੇਟ ਦਿਓ। ਆ ਲਓ ਭਾਈ, ਇੱਕ ਪਲੇਟ।
ਚਾਹ ਵਾਹਿਗੁਰੂ, ਚਾਹ ਜੀ।
I'm gonna back.
ਚਾਹ ਵਾਹਿਗੁਰੂ, ਚਾਹ ਜੀ। ਚਾਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਬੇਨਤੀ ਹੈ ਕਿ ਸ਼ਬਦ ਕੀਰਤਨ ਦੀ ਆਰੰਭਤਾ ਹੋਣ ਲੱਗੀ ਹੈ। ਜਿੰਨੀ ਵੀ ਸਾਧ ਸੰਗਤ ਜੁੜ ਬੈਠੀ ਹੈ ਜੀ, ਸਾਰਿਆਂ ਨੂੰ ਬੇਨਤੀ ਹੈ ਇਕਾਗਰਤਾ ਦੀ ਦਾਤ ਬਖਸ਼ੋ, ਕੋਈ ਵੀ ਸ਼ੋਰ ਸ਼ਰਾਬਾ ਨਾ ਕਰੇ, ਇਕਾਗਰ ਚਿੱਤ ਹੋ ਕੇ ਬੈਠੋ ਜੀ। ਇੱਕ ਸ਼ਬਦ ਸਰਵਣ ਕਰਨ ਤੋਂ ਉਪਰੰਤ ਜਿਹੜਾ ਹੈ ਆਪਾਂ ਆਨੰਦ ਸਾਹਿਬ ਬਾਣੀ ਦਾ ਜਾਪ ਕਰਾਂਗੇ, ਅਰਦਾਸ ਹੋਵੇਗੀ, ਨਗਰ ਕੀਰਤਨ ਦੀ ਆਰੰਭਤਾ ਹੋਵੇਗੀ ਜੀ। ਬੇਨਤੀ ਹੈ ਸਾਰੇ ਇਕਾਗਰਤਾ ਦੇ ਨਾਲ ਬੈਠ ਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ।
ਸਾਹਿਬ ਜੀ। ਵਾਹ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਅਨੰਦ ਗੁਣ ਨਿਧਾਨ ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੈ ਕਾਰਜ ਰਾਸ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੈ ਕਾਰਜ ਰਾਸ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੈ ਕਾਰਜ ਰਾਸ। ਸੇਵਾ ਕਰ
ਬੋਰਿੰਗ ਤੇ ਨਹੀਂ ਕਹਿ ਸਕਦੇ ਬਾਬਾ ਜੀ ਹੈ, ਪਰ ਦਿਲ ਘਰੇ
ਸੇਵਾ ਕਰਤ ਹੋਏ ਨਹਿ ਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਤਿਸ ਕੋ ਹੋਤ ਪ੍ਰਾਪਤ ਸੁਆਮੀ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੈ ਕਾਰਜ ਰਾਸ।
ਕੀ ਮੇਰਾ ਅੱਜ ਬਰਸ਼ ਨਹੀਂ ਆਉਂਦਾ? ਮੇਰੇ ਘਰੇ ਆ, ਮੈਨੂੰ ਚੇਤਾ ਕਰਾਇਆ ਸੀ, ਦਿਮਾਗ ਤੋਂ ਨਿਕਲ ਗਿਆ। ਮੇਰੇ ਕੋਲ ਫੋਟੋ ਵੀ ਨਹੀਂ ਹੈਗੀ ਤੈਨੂੰ ਵਿਖਾਉਣ ਵਾਸਤੇ, ਤੇ ਮੈਂ ਗੂਗਲ 'ਚ ਸਰਚ ਕਰਕੇ ਵਿਖਾਉਂਦੀ।
ਜਿੱਦਾਂ ਕਿ ਜਿਹੜੀ ਬੈਕ ਸਾਈਡ ਹੁੰਦੀ, ਉਹ ਸਾਰਾ ਉਸ ਤੋਂ ਡਾਇਮੰਡ ਹੋਣਾ।
ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ।
ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਬਹੁ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ। ਬਹੁ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ।
ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ। ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ।
ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ।
ਤੇ ਇਹ ਸੀ ਸਾਡਾ ਆਪਣਾ ਵਲੌਗ ਇਟਲੀ ਦੇ ਰੋਮ ਸ਼ਹਿਰ ਤੋਂ। ਤੇ ਜੇ ਤੁਹਾਨੂੰ ਚੰਗਾ ਲੱਗੇ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਐਂਡ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।